ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਇਹੋ ਸੋਹਿਲਾ ਸ਼ਬਦ ਸੁਹਾਵਾ। ਸ਼ਬਦ ਸੁਹਾਵਾ ਸਦਾ ਸੋਹਿਲਾ। ਸਤਿਗੁਰੂ ਸੁਣਾਇਆ। ਇਹੋ ਤਿਨ ਕੈ ਮਨ ਬਸਿਆ, ਜਿਨ ਧੁਰਹੁ ਲਿਖਿਆ ਆਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਜ਼ਾਹਰਾ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਧਰਿਆਂ ਦੀ ਧਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਅਨੰਦ ਸਾਹਿਬ ਜੀ ਦੀ ਬਾਣੀ ਦਾ 16ਵੀਂ ਪੌੜੀ ਹੈ, ਜਿਸ ਦੇ ਵਿੱਚ ਸਤਿਗੁਰੂ ਕਿਰਪਾ ਕਰਦੇ ਨੇ, ਇਹੋ ਸੋਹਿਲਾ ਸ਼ਬਦ ਸੁਹਾਵਾ। ਸੁਹਾਵਾ ਸੋਹਣਾ, ਸੋਹਿਲਾ ਕਹਿੰਦੇ ਨੇ ਗੀਤ ਗਾਉਣਾ, ਬੈਰਾਗ ਦੇ ਵਿੱਚ, ਆਨੰਦ ਦੇ ਵਿੱਚ, ਖੁਸ਼ੀ ਦੇ ਵਿੱਚ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਆਨੰਦ ਤੱਕ ਪਹੁੰਚਣ ਦੇ ਲਈ, ਆਨੰਦ ਪ੍ਰਾਪਤ ਕਰਨ ਦੇ ਲਈ ਤਾਂ ਇਹਨੂੰ ਸੁਹਾਵਾ ਹੋਣਾ ਪਵੇਗਾ, ਇਹਨੂੰ ਮਸਤ ਹੋਣਾ ਪਵੇਗਾ। ਅਤੇ ਮਸਤ ਇਹਨੂੰ ਸਿਰਫ ਇੱਕ ਚੀਜ਼ ਕਰ ਸਕਦੀ ਹੈ, ਰੱਬ ਦਾ ਨਾਮ, ਰੱਬ ਦੀ ਬੰਦਗੀ, ਦਾਨ ਪੁੰਨ ਕਰਨਾ। ਸਤਿਗੁਰੂ ਕਹਿੰਦੇ ਇਹਨੂੰ ਇਹ ਮਸਤ ਕਰ ਸਕਦੇ ਨੇ। ਮਸਤ ਫਿਰ ਇੱਦਾਂ ਦਾ ਹੁੰਦਾ ਹੈ ਅਤੇ ਦੁਨੀਆ ਦੇ ਵਿੱਚ ਤਾਂ ਜਿੱਥੇ ਵੀ ਜਾਂਦਾ ਹੈ, ਇਹਨੂੰ ਹਰ ਇੱਕ ਥਾਂ ਚੰਗੀ ਲੱਗਦੀ ਹੈ।
ਦੁਨੀਆ ਦੇ ਪੱਖੋਂ ਰੱਬ ਦੇ ਪਿਆਰੇ ਨੂੰ ਜ਼ਹਿਰ ਦੇ ਪਿਆਲੇ ਵੀ ਦਿੱਤੇ ਗਏ, ਉਹਨਾਂ ਨੇ ਉਹ ਵੀ ਪੀ ਲਏ, ਪਰ ਉਹਨਾਂ ਦਾ ਬਾਲ ਵਿੰਗਾ ਨਹੀਂ ਹੋਇਆ। ਜਿਵੇਂ ਮੀਰਾ ਬਾਈ ਰਵਿਦਾਸ ਭਗਤ ਜੀਆਂ ਦੇ ਕੋਲ ਆਉਂਦੀ ਸੀ, ਤਾਂ ਉਸ ਸਮੇਂ ਉੱਚ ਜਾਤੀ ਵਾਲਿਆਂ ਨੂੰ ਇਹ ਰਾਜੇ ਦੀ ਲੜਕੀ ਸੀ, ਨਹੀਂ ਪ੍ਰਵਾਨ ਸੀ, ਤਾਂ ਉਹਨਾਂ ਨੇ ਜ਼ਹਿਰ ਦੇ ਦਿੱਤਾ ਸੀ। ਜ਼ਹਿਰ ਨੇ ਵੀ ਇਹਨਾਂ ਦਾ ਬਾਲ ਵਿੰਗਾ ਨਹੀਂ ਕੀਤਾ, ਕਿਉਂਕਿ ਉਹ ਰਵਿਦਾਸ ਜੀਆਂ ਨੇ ਰੱਬ ਦੀ ਬੰਦਗੀ ਦੇ ਨਾਲ ਉਹਨਾਂ ਨੂੰ ਜੋੜਿਆ ਸੀ ਕਿ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਕਿ ਰੱਬ ਨੂੰ ਜਪਣਾ ਮਜਨ ਮੁਰਾਰੇ ਹੈ, ਰੱਬ ਦੀ ਬੰਦਗੀ ਹੈ, ਬਾਕੀ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੋਂ ਬਿਨਾ, ਰੱਬ ਦੇ ਗੀਤ ਤੋਂ ਬਿਨਾ ਇਹ ਸਭ ਕੁਝ ਝੂਠਾ ਪਸਾਰਾ ਹੈ। ਬਣਾਇਆ ਰੱਬ ਨੇ ਆ, ਪਰ ਜੇ ਤੂੰ ਇਹਨੂੰ ਸੱਚ ਕਰਕੇ ਮੰਨ ਲਿਆ ਤਾਂ ਸਭ ਕੁਝ ਝੂਠਾ ਪਸਾਰਾ ਹੈ। ਇਹਦੇ ਕਰਕੇ ਰੱਬ ਦੇ ਪਿਆਰੇ ਜਦੋਂ ਗੀਤ ਗਾਉਂਦੇ ਨੇ, ਸ਼ਬਦ ਗਾਉਂਦੇ ਨੇ, ਤਾਂ ਉਹ ਸੁਹਾਵਾ ਗਾਉਂਦੇ ਨੇ, ਕਿਉਂਕਿ ਉਹ ਬੈਰਾਗ ਦੇ ਵਿੱਚ, ਆਨੰਦ ਦੇ ਵਿੱਚ ਗਾਉਂਦੇ ਨੇ। ਸ਼ਬਦੋ ਸੁਹਾਵਾ ਸਦਾ ਸੁਹੇਲਾ ਸਤਿਗੁਰੂ ਸੁਣਾਇਆ। ਕਿਹਨਾਂ ਤੋਂ ਸੁਣਿਆ? ਗੁਰਾਂ ਤੋਂ ਸੁਣਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਸੁਣਿਆ। ਉਹਨਾਂ ਨੇ ਘਰ ਘਰ ਜਾ ਕੇ ਇਹ ਸ਼ਬਦ ਸੁਣਾਇਆ ਕਿ ਘਰ ਘਰ ਹੋਵੇ ਧਰਮਸਾਲ ਹੋਵੇ, ਕੀਰਤਨ ਸਦਾ ਬਸੋਆ। ਹਰ ਇੱਕ ਘਰ ਆਬਾਦ ਹੋਵੇ, ਹਰ ਇੱਕ ਘਰ ਵਸੇ, ਹਰ ਇੱਕ ਨਗਰ ਖੇੜੇ ਦੇ ਵਿੱਚ ਖੁਸ਼ੀਆਂ ਹੋਣ। ਇਹ ਸਤਿਗੁਰਾਂ ਨੇ ਤਾਂ ਸਾਡੀ ਝੋਲੀ ਦੇ ਵਿੱਚ ਬਾਣੀ ਪਾਈ ਸੀ, ਤਾਂ ਸਾਨੂੰ ਸਾਂਝੀਵਾਲਤਾ ਦਾ ਜਿਹੜਾ ਸਾਨੂੰ ਸੰਦੇਸ਼ ਦੇ ਕੇ ਗਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਬਾਣੀ ਦੇ ਨਾਲ ਜੁੜਨਗੇ, ਸਾਂਝੀਵਾਲਤਾ ਆਵੇਗੀ, ਬਾਣੀ ਨੂੰ ਜਪਣਗੇ, ਆਨੰਦ ਮਾਣਨਗੇ, ਖੁਸ਼ੀਆਂ ਮਾਣਨਗੇ, ਗੁਰੂ ਦਾ ਨਿੱਘ ਮਿਲੇਗਾ, ਗੁਰੂ ਦੇ ਧਰਮ ਦਾ ਨਿੱਘ ਮਿਲੇਗਾ, ਪਰਿਵਾਰ ਦਾ ਨਿੱਘ ਮਿਲੇਗਾ। ਅੱਜ ਸਭ ਕੁਝ ਇਹ ਤੋਂ ਵਿਛੜ ਗਿਆ, ਫਾਰਮੈਲਟੀਆਂ ਨੇ ਇਨਸਾਨ ਦੀਆਂ। ਰੱਬ ਕਰਕੇ ਵੀ ਫਾਰਮੈਲਟੀ, ਰੱਬ ਦੇ ਟਿਕਾਣੇ ਕਰਕੇ, ਧਰਮ ਕਰਕੇ ਵੀ, ਪਰਿਵਾਰ ਕਰਕੇ ਵੀ ਫਾਰਮੈਲਟੀ ਹੈ। ਪਰਿਵਾਰ ਦੇ ਵਿੱਚ ਭਾਵੇਂ ਦੋ ਦੋ ਜਣੇ ਨੇ, ਦੋ ਭਰਾ ਨੇ, ਦੋਵਾਂ ਦੀ ਨਹੀਂ ਆਪਸ ਵਿੱਚ ਬਣਦੀ, ਕਿਉਂਕਿ ਸਤਿਗੁਰਾਂ ਨੇ ਜੋ ਸਾਨੂੰ ਦੇ ਕੇ ਗਏ ਨੇ ਆਨੰਦ, ਅਸੀਂ ਉਸ ਆਨੰਦ ਤੋਂ ਵਾਂਝੇ, ਅਸੀਂ ਬਾਹਰ ਲੱਭਦੇ ਹਾਂ ਆਨੰਦ। ਸਤਿਗੁਰੂ ਕਹਿੰਦੇ, ਆਨੰਦ ਤਾਂ ਤੈਨੂੰ ਦਿੱਤਾ ਹੋਇਆ, ਆਪਣੇ ਅੰਦਰੋਂ ਲੱਭ ਆਨੰਦ। ਫਿਰ ਤੂੰ ਕਿਸੇ ਨੂੰ ਵੈਰੀ ਥੋੜ੍ਹਾ ਕਵੇਂਗਾ, ਕਿਸੇ ਦੇ ਨਾਲ ਈਰਖਾ ਦਵੈਤ ਥੋੜ੍ਹਾ ਕਰੇਂਗਾ, ਜਦੋਂ ਅੰਦਰ ਹੀ ਤੇਰੇ ਇਹ ਸੁਹੇਲਾ ਗਾਣ, ਅੰਦਰ ਹੀ ਤੇਰੇ ਸੁਹੇਲਾ ਚੱਲ ਪਿਆ, ਅੰਦਰ ਹੀ ਸੋਹਣਾ ਗੀਤ ਚੱਲ ਪਿਆ, ਬਾਹਰ ਤਾਂ ਜ਼ਰੂਰਤ ਹੀ ਨਹੀਂ ਪੈਣੀ।
ਪਰ ਇਹ ਕੀਹਤੋਂ ਸੁਣਿਆ ਜਾਂਦਾ? ਇਹ ਗੁਰੂ ਤੋਂ ਸੁਣਦੇ ਆ। ਗੁਰੂ ਨੇ ਅੰਮ੍ਰਿਤ ਵੇਲੇ ਵੀ ਆਵਾਜ਼ ਲਾਉਣੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਅਤੇ ਸ਼ਾਮਾਂ ਨੂੰ ਵੀ ਫਿਰ ਸਤਿਗੁਰਾਂ ਦਾ ਨਿਤਨੇਮ ਹੁੰਦਾ ਬਾਣੀ ਦਾ, ਉਦੋਂ ਵੀ ਕਹਿੰਦੇ ਨੇ, ਭਾਈ ਬਾਣੀ ਪੜ੍ਹ, ਬਾਣੀ ਸੁਣ, ਕਿਉਂਕਿ ਸੋਹਿਲਾ ਤੇਰੇ ਅੰਦਰ ਚੱਲੇਗਾ। ਇਹੋ ਤਿਨ ਕੈ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਹੁਣ ਧੁਰੋਂ ਲਿਖਿਆ ਕਿਵੇਂ ਆ ਸਕਦਾ? ਹੁਣ ਇੱਕ ਹੈ ਰੱਬ ਦਾ ਪਿਆਰਾ, ਇੱਕ ਨਾਮ ਜਪਣ ਵਾਲਾ, ਇੱਕ ਜਿਹੜਾ ਰੱਬ ਤੋਂ ਟੁੱਟਾ ਹੋਇਆ। ਤਾਂ ਫਿਰ ਉਹਦੇ ਲਈ ਜਿਹੜਾ ਟੁੱਟਾ ਹੋਇਆ ਹੈ, ਪਛੜਿਆ ਹੋਇਆ, ਉਹਦੇ ਲਈ ਤਾਂ ਫਿਰ ਆਪਾਂ ਧੁਰੋਂ ਲਿਖੇ ਦਾ ਭਾਵ ਇਹ ਹੋ ਗਿਆ ਕਿ ਉਹਦੇ ਤਾਂ ਧੁਰੋਂ ਲਿਖਿਆ ਹੋਇਆ, ਅਸੀਂ ਤਾਂ ਇੱਦਾਂ ਹੀ ਠੀਕ ਆ। ਧੁਰੋਂ ਦਾ ਭਾਵ ਜਿਹੜਾ ਅਸੀਂ ਅੱਜ ਕਰ ਲਿਆ, ਕੱਲ੍ਹ ਨੂੰ ਸਾਡੇ ਸਾਹਮਣੇ ਹੈ। ਫਰੀਦਾ ਕਾਲੇ ਲਿਖ ਨਾ ਲੇਖ, ਇਹਦਾ ਭਾਵ ਇਹ ਹੈ। ਧੁਰੋਂ ਲਿਖਿਆ ਤਾਂ ਇਹ ਨਹੀਂ ਕਿ ਰੱਬ ਨੇ ਧੁਰੋਂ ਲਿਖਿਆ ਹੋਇਆ, ਰੱਬ ਨੇ ਤਾਂ ਸਾਰਿਆਂ ਨੂੰ ਇਨਸਾਨ ਬਣਾਇਆ, ਸ਼ੈਤਾਨ ਤਾਂ ਆਪ ਬਣੇ ਹੈ। ਧੁਰੋਂ ਦਾ ਭਾਵ ਇਹ ਹੈ ਕਿ ਧੁਰ ਦੀ ਬਾਣੀ ਹੈ, ਇਹ ਤੈਨੂੰ ਧੁਰ ਤੱਕ ਤੇਰੇ ਸਾਥ ਨਿਭੇਗੀ, ਤੇਰੇ ਨਾਲ ਨਿਭੇਗੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਉਹ ਤਿਨ ਕੈ ਮਨ ਵਸਿਆ, ਜਿਨ੍ਹਾਂ ਦੇ ਮਨ ਦੇ ਵਿੱਚ ਵਸ ਜਾਂਦਾ, ਫਿਰ ਉਹ ਧੁਰ ਤੋਂ ਪਿਛਲਾ ਵੀ ਜਿਹੜਾ, ਅਗਲਾ ਵੀ, ਹੁਣ ਵਾਲਾ ਵੀ, ਸਾਰਾ ਲੇਖਾ ਜੋਖਾ ਖਤਮ ਕਰ ਲੈਂਦੇ ਨੇ। ਗੁਰਾਂ ਦੀ ਬਾਣੀ ਦੀ, ਗੁਰੂ ਦੀ ਇਤਨੀ ਤਾਕਤ ਹੈ ਬਚਨਾਂ ਦੀ। ਇੱਕ ਫਿਰੈ ਘਨੇਰੇ ਕਰੈ ਗੱਲਾਂ, ਗੱਲੀ ਕਿਨੈ ਨਾ ਪਾਇਆ। ਇੱਕ ਤਾਂ ਪ੍ਰਵਾਨ ਹੋਣ ਦੇ ਲਈ ਉਹ ਲੱਖਾਂ ਯਤਨ ਕਰਦੇ ਨੇ, ਨੱਕ ਰਗੜਿਆ ਜਾਵੇ, ਮੱਥਾ ਰਗੜਿਆ ਜਾਵੇ, ਆਪਣੇ ਆਪ ਨੂੰ ਇੱਥੇ ਵਿਚਾਰਾਂ ਨੂੰ ਰਗੜਿਆ ਜਾਵੇ, ਮਨ ਨੂੰ ਰਗੜੀਏ। ਲੱਖਾਂ ਯਤਨ ਕਰਦੇ ਨੇ, ਦਾਨ ਪੁੰਨ ਕਰਦੇ ਨੇ ਕਿ ਰੱਬ ਦੇ ਦਰ ਤੇ ਪ੍ਰਵਾਨ ਹੋ ਜੇ, ਅਸੀਂ ਪ੍ਰਵਾਨ ਹੋ ਜਾਈਏ ਰੱਬ ਦੇ ਦਰ ਤੇ, ਰੱਬ ਸਤਿਗੁਰੂ ਸਾਨੂੰ, ਗੁਰੂ ਸਾਨੂੰ ਪ੍ਰਵਾਨ ਕਰ ਲੇ। ਲੱਖਾਂ ਯਤਨ ਕੀਤੇ ਜਾਂਦੇ ਨੇ। ਇੱਕ ਸਤਿਗੁਰੂ ਕਹਿੰਦੇ ਨੇ ਉਹ ਨੇ ਬੇਫਿਕਰੇ। ਇੱਕ ਫਿਰੈ ਘਨੇਰੇ ਕਰੈ ਗੱਲਾਂ, ਬੜੇ ਘਨੇਰੇ, ਘਨੇਰੇ ਦਾ ਬਹੁਤੇ ਨੇ, ਗੱਲਾਂ ਕਰਦੇ ਨੇ। ਗੱਲਾਂ ਕਿੱਦਾਂ ਦੀਆਂ? ਅਤੇ ਉਹ ਅਵਰਨ ਹਸਤ ਆਪ ਹੈ ਕਾਣੇ, ਜਿਹੜੇ ਦੂਜਿਆਂ ਤੇ ਹੱਸਦੇ ਨੇ ਅਤੇ ਆਪ ਕਾਣੇ ਨੇ। ਆਪ ਨਾ ਦੇ ਚੂਰੂ ਭਰ ਪਾਨੀ, ਤਹ ਨਿੰਦੈ ਜੇ ਗੰਗਾ ਆਨੀ। ਹੁਣ ਜਦੋਂ ਦਾਨ ਪੁੰਨ ਕਰਨਾ ਕੋਈ ਪਿਆਰਾ ਕਰਦਾ, ਤਾਂ ਉਹਨੂੰ ਵੇਖ ਕੇ ਉਹਦੇ ਮਨ ਦੇ ਵਿੱਚ ਜਾਂ ਅਨੇਕਾਂ ਦੇ ਕੋਲ ਕਹਿੰਦਾ, ਇੱਦਾਂ ਨਹੀਂ ਕਰੀਦਾ ਦਾਨ, ਇੱਦਾਂ ਕਰੀਦਾ, ਜਾਂ ਇੱਦਾਂ ਨਹੀਂ, ਇੱਦਾਂ ਹੁੰਦਾ। ਪਰ ਜਦੋਂ ਆਪ ਦੇਣ ਦੀ ਵਾਰੀ ਆਵੇ, ਚੂਰੂ ਭਰ ਪਾਣੀ ਨਹੀਂ ਕਿਸੇ ਨੂੰ ਦੇ ਸਕਦੇ। ਇਤਨੇ ਲਿਪੜ ਅਤੇ ਇਤਨੇ ਕੰਜੂਸ ਨੇ। ਇਹਦਾ ਮਤਲਬ ਇਹ ਨਹੀਂ ਕਿ ਰੱਬ ਨੇ ਦਿੱਤਾ ਨਹੀਂ ਹੈ, ਬੜਾ ਕੁਝ ਦਿੱਤਾ ਹੈ ਰੱਬ ਨੇ।
ਹੁਣ ਜਿਵੇਂ ਆਪ ਸਕੂਨ ਮਿਲਦਾ, ਕੋਈ ਵਸਤਰਾਂ ਦੇ ਰਾਹੀਂ ਦਾਨ ਪੁੰਨ ਕਰਦਾ, ਕੋਈ ਮਾਇਆ ਦੇ ਰਾਹੀਂ ਕਰਦਾ, ਕੋਈ ਸਹਿਯੋਗ ਦੇ ਰਾਹੀਂ ਕਰਦਾ। ਜਿੱਥੇ ਤੱਕ ਹੁੰਦਾ ਇਨਸਾਨ ਨੂੰ ਦਾਨ ਪੁੰਨ ਕਰਨਾ ਚਾਹੀਦਾ। ਸਹਿਯੋਗ ਦਿੱਤਾ ਕਿਸੇ ਦਾ, ਸਾਡਾ ਇਹ ਵੀ ਦਾਨ ਪੁੰਨ ਹੈ। ਸਾਡੇ ਅਲਫਾਜ਼ਾਂ ਦਾ ਵੀ ਦਾਨ ਪੁੰਨ ਹੁੰਦਾ ਹੈ। ਕਿਸੇ ਨੂੰ ਹਿੰਮਤ ਦੇਣੀ, ਰੱਬ ਦੇ ਰਸਤੇ 'ਤੇ ਚੱਲਦੇ ਹੋਇਆਂ ਹਿੰਮਤ ਦੇਣੀ, ਉਹ ਵੀ ਦਾਨ ਪੁੰਨ ਹੀ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਇੱਕ ਨੇ ਉਹ ਜਿਹੜੇ ਦਾਨ ਪੁੰਨ ਕਰਦੇ ਨੇ, ਇੱਕ ਨੇ ਜਿਹੜੀ ਗੱਲੀਂ ਕਿ ਨੈਣ ਆਪਾਂ ਗੱਲਾਂ ਦੇ ਨਾਲ ਹੀ ਹੈ, ਮੈਂ ਇਤਨੇ ਥਾਂ 'ਤੇ ਜਾ ਆਇਆ, ਇਤਨੇ ਤੀਰਥਾਂ 'ਤੇ ਰਟਨ ਕਰ ਆਇਆ, ਇਤਨੀ ਬਾਣੀ ਦਾ ਜਾਪ ਕਰ ਲਿਆ, ਇਤਨੀ ਬਾਣੀ ਮੈਂ ਪੜ੍ਹ ਲਈ ਹੈ, ਜਿਨ੍ਹਾਂ ਦੇ ਕੋਲ ਗੱਲਾਂ ਹੀ ਨੇ। ਕਿਉਂਕਿ ਗੱਲਾਂ ਦੇ ਨਾਲ ਗੱਲੀਂ ਗਿਨੈ ਨਾ ਪਾਇਆ, ਗੱਲਾਂ ਦੇ ਨਾਲ ਗੱਲੀਂ ਜੋਗ ਨਾ ਹੋਈ। ਗੱਲਾਂ ਦੇ ਨਾਲ ਤਾਂ ਰੱਬ ਮਿਲਦਾ ਅਤੇ ਨਾ ਕੋਈ ਸਾਡਾ ਜੋਗ ਹੁੰਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ, ਕਹੈ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ। ਗੱਲਾਂ ਨੂੰ ਛੱਡ ਦੇ ਆਪਣੀਆਂ ਨੂੰ, ਗੱਲਾਂ ਫੋਕੀਆਂ ਨੇ ਅਤੇ ਇਹਨਾਂ ਦਾ ਰੱਬ ਦੇ ਦਰ 'ਤੇ ਕੋਈ ਇਹ ਮਾਇਨੇ ਨਹੀਂ ਰੱਖਦੀਆਂ। ਚੰਗੇ ਕਰਮ ਕਰ, ਗੱਲਾਂ ਉਹ ਪ੍ਰਵਾਨ ਨੇ ਜਿਹੜੀਆਂ ਰੱਬ ਦੀਆਂ ਕੀਤੀਆਂ ਜਾਣ। ਕਿਉਂਕਿ ਤੂੰ ਕਿਸੇ ਦੇ ਕੋਲ ਜਾਵੇਂਗਾ, ਰੱਬ ਇਨਸਾਨ ਨੇ ਅੱਖਾਂ ਦੇ ਨਾਲ ਧੋਖਾ ਖਾਧਾ ਅਤੇ ਦਿਲ ਦਿਮਾਗ ਦੇ ਨਾਲ ਇਹਨੇ ਧੋਖਾ ਖਾਧਾ, ਕਿਸੇ 'ਤੇ ਯਕੀਨ ਕੀਤਾ, ਵਿਸ਼ਵਾਸ ਕੀਤਾ, ਤਾਂ ਉਹਨਾਂ ਨੇ ਫਿਰ ਐਦਾਂ ਦਾ ਘਾਤ ਕੀਤਾ, ਅੱਜ ਤੱਕ ਇਨਸਾਨ ਦਾ ਰੱਬ ਦੇ ਭਰੋਸਾ ਵੱਜਦਾ ਨਹੀਂ ਹੈ। ਕਈਆਂ ਦਾ ਸਾਧੂਆਂ ਫਕੀਰਾਂ ਤੋਂ ਉੱਠ ਜਾਂਦਾ, ਕਈਆਂ ਦੇ ਰੱਬ ਦੇ ਦਰ ਤੋਂ ਭਰੋਸਾ ਉੱਠ ਜਾਂਦਾ। ਇੱਦਾਂ ਹੀ ਹੋਇਆ, ਕਿਉਂਕਿ ਰੱਬ ਦੇ ਦਰ 'ਤੇ ਜਾਈਦਾ, ਰੱਬ ਦੇ ਨਾਲ ਜੁੜੀਦਾ। ਹੁਣ ਜੇ ਉੱਥੇ ਦਾ ਪੁਜਾਰੀ, ਉੱਥੇ ਦਾ ਰਹਿਣ ਵਾਲਾ ਅੱਤ ਦਾ ਵਿਕਾਰੀ ਜਾਂ ਵਿਚਾਰ ਉਹਦੇ ਇੱਦਾਂ ਦੇ ਹੋਣ, ਜਿਹੜਾ ਕੋਈ ਆ ਰਿਹਾ ਤਾਂ ਉਹਦਾ ਦਿਲ ਨਹੀਂ ਕਰਦਾ ਕਿ ਮੈਂ ਧਾਰਮਿਕ ਟਿਕਾਣੇ 'ਤੇ ਜਾਵਾਂ। ਤਾਂ ਸਤਿਗੁਰੂ ਕਹਿੰਦੇ ਨੇ ਆਪਣੇ ਆਪ ਨੂੰ ਇੱਦਾਂ ਦਾ ਬਣਾ, ਇੱਦਾਂ ਦੇ ਵਿਚਾਰ ਬਣਾ ਤੇਰੇ, ਤਾਂ ਜਿਹੜਾ ਤੂੰ ਰੱਬ ਦੇ ਦਰ 'ਤੇ ਬਿਨਾਂ ਕੁਝ ਕਹਿਆਂ, ਬਿਨਾਂ ਕੁਝ ਕਰਿਆਂ ਪ੍ਰਵਾਨ ਹੋ ਜੇ। ਉਹ ਨੇ ਤੇਰੇ ਅੰਦਰ ਦੇ ਕਰਮ। ਬਾਹਰ ਦਾ ਕਾਰ ਵਿਹਾਰ ਇਨਸਾਨ ਕਰਦਾ, ਇਹਨੇ ਜੋ ਰਿਜ਼ਕ ਦੇ ਲਈ ਕਰਨੇ ਨੇ ਯਤਨ ਕਰਨੇ ਚਾਹੀਦੇ ਨੇ, ਲੱਖਾਂ ਯਤਨ ਕਰ ਤੂੰ, ਫਰਸ਼ ਤੋਂ ਹਰਸ਼ 'ਤੇ ਜਾ, ਉਡਾਰੀਆਂ ਮਾਰ। ਸਤਿਗੁਰੂ ਕਹਿੰਦੇ ਨੇ ਇਹਦਾ ਭਾਵ ਉਡਾਰੀਆਂ ਮਾਰਨ ਦਾ ਭਾਵ ਇਹ ਨਹੀਂ ਹੈ ਕਿ ਤੂੰ ਕਿਸੇ ਦੇ ਮੂੰਹ ਦੇ ਵਿੱਚੋਂ ਗਰਾਈ ਕੱਢ ਆਪਣੇ ਦੇ ਵਿੱਚ ਕਾ, ਤੇਰੀ ਥਾਲੀ ਦੇ ਵਿੱਚ ਪਿਆ ਤੂੰ ਦੂਜੀ ਦੇ ਥਾਲੀ ਦੇ ਵੱਲ ਤੱਕੇ। ਉਹਦਾ ਭਾਵ ਇਹ ਹੈ ਕਿ ਜੋ ਰੱਬ ਨੇ ਤੈਨੂੰ ਦੇਣਾ ਹੈ ਬਸ ਉਹਦੇ ਵਿੱਚ ਰਜਾ ਚੱਲ। ਰੱਬ ਦੀ ਰਜਾ ਹਰਸ਼ ਤੋਂ ਵੀ ਉੱਤੇ ਹੈ। ਸਾਡੀ ਸੋਚ ਹੋ ਸਕਦੀ ਹੈ ਅਸੀਂ ਥੋੜ੍ਹੀ ਉਚਾਈ 'ਤੇ ਜਾਈਏ, ਉਚਾਈ 'ਤੇ ਜਾਂਦੇ ਹਾਂ ਹਰਸ਼ ਤੱਕ ਤਾਂ ਕੋਈ ਪਹੁੰਚਦਾ ਨਹੀਂ ਹੈ, ਪਰ ਫਿਰ ਵੀ ਇੱਕ ਇਹਦੇ ਲਈ ਸਪੋਜ਼ ਕਰੋ ਕਿ ਉੱਥੇ ਤੱਕ ਪਹੁੰਚੇ ਆ। ਸਤਿਗੁਰੂ ਕਹਿੰਦੇ ਨੇ ਇਹ ਤੋਂ ਅੱਗੇ ਵੀ ਦੁਨੀਆ ਹੈ, ਰੱਬ ਤੈਨੂੰ ਉੱਥੇ ਤੱਕ ਪਹੁੰਚਾਏਗਾ ਤਾਂ ਜੇ ਰੱਬ ਦੇ ਨਾਲ ਜੁੜੇਗਾ, ਰੱਬ ਦਾ ਆਤਮਿਕ ਗਿਆਨ ਹਾਸਲ ਕਰੇਗਾ। ਤਾਂ ਸਤਿਗੁਰੂ ਕਹਿੰਦੇ ਨੇ ਕਹੇ ਨਾਨਕ ਸ਼ਬਦ ਸੁਹੇਲਾ, ਰੱਬ ਦਾ ਸ਼ਬਦ ਹੈ ਜਿਹੜਾ ਬੜਾ ਸੁਹੇਲਾ, ਬੜਾ ਸੌਖਾ ਹੈ।
ਹੁਣ ਰੱਬ ਦਾ ਸ਼ਬਦ ਕੀ ਹੈ? ਉਹਨੂੰ ਰਾਮ ਕਹਿ ਲਓ। ਰਾਮ ਕੌਣ? ਜਿਹੜਾ ਜਰਰੇ ਜਰਰੇ ਦੇ ਵਿੱਚ ਰਮਿਆ ਹੋਇਆ। ਗੁਰਬਾਣੀ ਦੇ ਅੰਦਰ ਸੰਗਤ ਜੀ, ਰਾਮਚੰਦਰ ਦਾ ਜਦੋਂ ਜ਼ਿਕਰ ਕੀਤਾ ਤਾਂ ਬਕਾਇਦਾ ਉੱਥੇ ਰਾਮਚੰਦਰ ਕਿਹਾ। ਸੀਤਾ ਲੈ ਗਿਆ ਦਸ਼ਰਥ, ਲਛਮਣ ਮੂਅ ਸ਼ਰ। ਜਦੋਂ ਇਹ ਸ਼ਬਦ ਪੜ੍ਹਦੇ ਹਾਂ, ਉੱਥੇ ਰਾਮਚੰਦਰ ਦਾ ਜ਼ਿਕਰ ਹੁੰਦਾ। ਰਾਮ ਸ਼ਬਦ ਉਹਨੂੰ ਕਿਹਾ ਗੁਰਬਾਣੀ ਦੇ ਅੰਦਰ ਜਿਹੜਾ ਜਰਰੇ ਜਰਰੇ ਦੇ ਵਿੱਚ ਰਮਿਆ ਹੋਇਆ ਹੈ। ਹੁਣ ਰਾਮ ਕਹਿ ਲੈ ਅਤੇ ਜੋ ਮਰਜ਼ੀ ਕਹਿ ਲੈ, ਰੱਬ ਦਾ ਅੱਲਾ ਕਹਿ ਲੈ, ਖੁਦਾ ਕਹਿ ਲੈ, ਵਾਹਿਗੁਰੂ ਕਹਿ ਲੈ, ਰੱਬ ਦਾ ਨਾਂ ਤਾਂ ਇੱਕੋ ਹੀ ਹੈ। ਤਾਂ ਉਹ ਸ਼ਬਦ ਸੁਹੇਲਾ ਤੈਨੂੰ ਕਰੇਗਾ, ਉਹ ਤਾਂ ਹੈ ਹੀ ਸੁਹੇਲਾ, ਉਹ ਤੈਨੂੰ ਸੁਹੇਲਾ ਕਰੇਗਾ। ਜਿਵੇਂ ਮਰਜ਼ੀ ਜਪ ਲੈ ਅਤੇ ਜਿਹੜੀ ਮਰਜ਼ੀ ਅਵਸਥਾ ਦੇ ਵਿੱਚ ਜਪ ਲੈ, ਰੱਬ ਨੇ ਵਾਰੇ ਨਿਆਰੇ ਕਰ ਦੇਣੇ ਨੇ। ਇਹਦਾ ਦੁਨੀਆ ਦੇ ਵਿੱਚ ਵਿਚਰਦੇ ਹੋਏ ਕਿ ਤੂੰ ਥੋੜ੍ਹਾ ਸੌਖਾ ਹੋ ਕੇ ਜਪੇਂ, ਥੋੜ੍ਹਾ ਮੈਂ ਕੰਮਕਾਰ ਤੋਂ ਵਿਹਲਾ ਹੋ ਕੇ ਰੱਬ ਦੀ ਬੰਦਗੀ ਕਰਾਂਗਾ। ਸਤਿਗੁਰੂ ਕਹਿੰਦੇ ਨੇ ਤੇਰਾ ਕੰਮਕਾਰ ਵੀ ਰੱਬ ਦੀ ਬੰਦਗੀ ਬਣ ਸਕਦਾ। ਨਾਮਦੇਵ ਜੀ ਸਦਨੇ ਨੂੰ ਕਹਿੰਦੇ ਸੀ ਕਿ ਉਹ ਸਤਿਕਾਰਯੋਗ ਤਰਲੋਚਨ ਨੂੰ ਕਹਿੰਦੇ ਸੀ, ਨਾਮਾ ਕਹੈ ਤਰਲੋਚਨ ਮੁਖ ਤੇ ਰਾਮ ਸਮਾਲ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਜੇ ਕੰਮਕਾਰ ਇਤਨਾ ਹੁੰਦਾ ਇਨਸਾਨ ਦੇ ਕੋਲ, ਮੰਨ ਲਓ ਸਮਾਂ ਨਹੀਂ ਨਿਕਲ ਸਕਦਾ ਬੰਦਗੀ ਕਰਨ ਦੇ ਲਈ, ਕਿਉਂਕਿ ਇਹ ਸਾਰਿਆਂ ਨੂੰ ਨਹੀਂ ਨਾ ਇੱਦਾਂ ਦਾ ਮਿਲਦਾ ਕਿ ਸਾਰੇ ਬਹਿ ਕੇ ਖਾ ਰਹੇ ਨੇ ਅਤੇ ਸਾਰਿਆਂ ਦੇ ਲਈ ਰੱਬ ਨੇ ਮਹਿਲ ਵਰਗੀਆਂ ਮਾੜੀਆਂ ਦਿੱਤੀਆਂ ਨੇ, ਮਹਿਲ ਮਾੜੀਆਂ। ਕਈ ਇੱਦਾਂ ਦੇ ਵੀ ਨੇ ਜਿਹੜੇ ਕਈ ਕੁੱਟ ਘਾਲੈ ਥੱਕ ਪਾਏ, ਸਾਰੀ ਜ਼ਿੰਦਗੀ ਮਿਹਨਤ ਕਰਦੇ ਨੇ ਅਤੇ ਉਹਨਾਂ ਦੇ ਕੋਲ ਚਾਰ ਛਿੱਲੜ ਨਹੀਂ ਜੁੜ ਹੁੰਦੇ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਨੂੰ ਜਪਣ ਦਾ ਤਰੀਕਾ ਕੀ ਹੈ? ਨਾਮਦੇਵ ਜੀ ਨੇ ਦੱਸਿਆ, ਕਹਿੰਦੇ ਜਿਹੜਾ ਤੁਸੀਂ ਕੰਮਕਾਰ ਕਰਦੇ ਹੋ, ਬਸ ਉਸ ਕੰਮਕਾਰ ਦੇ ਵਿੱਚ ਰੱਬ ਦੇ ਨਾਲ ਚਿੱਤ ਰੱਖ ਲਓ, ਰੱਬ ਦੇ ਨਾਲ ਮਨ ਜੋੜੋ। ਹੁਣ ਰੱਬ ਨੇ ਸਾਡਾ ਸਕਿੰਟਾਂ ਦਾ ਵੀ ਪ੍ਰਵਾਨ ਕਰ ਲੈਣਾ, ਮਿੰਟਾਂ ਦਾ ਵੀ ਪ੍ਰਵਾਨ ਕਰ ਲੈਣਾ, ਰੱਬ ਨੇ ਪਤਾ ਨਹੀਂ ਸਾਡਾ ਕਦੋਂ ਪ੍ਰਵਾਨ ਕਰ ਲੈਣਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਰੱਬ ਦਾ ਨਾਂ ਸੁਹੇਲਾ ਹੈ, ਉਹ ਸੁਹੇਲੇ ਨਾਮ ਨੂੰ ਜਪ, ਤੇਰੇ ਵਾਰੇ ਨਿਆਰੇ ਹੋਣਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।